ਵੈਰੀਕੋਜ਼ ਵੇਨਸ ਦੀ ਸ਼ਿਕਾਇਤ ਬਹੁਤ ਆਉਂਦੀ ਹੈ, ਹੈ ਨਾ? ਤੇ ਤੁਸੀਂ ਸਾਰੇ ਸੋਚਣ ਲੱਗ ਪਏ ਨਾ ਕਿ ਵੈਰੀਕੋਜ਼ ਵੇਨਸ ਹੈਗੀਆਂ ਤਾਂ ਇਹ ਬਾਡੀ ਦੀ ਪ੍ਰੋਬਲਮ ਹੈ। ਓ ਨੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕੁਝ ਵੀ ਜੋ ਬਾਡੀ ਚੱਲਦਾ ਪਿਆ, ਉਹ ਤੁਹਾਡੇ ਅੰਦਰ ਜੋ ਚੱਲਦਾ ਪਿਆ ਉਹਦੇ ਨਾਲ ਰਿਲੇਟਡ ਹੈ। ਓਕੇ ਜੀ, ਵੈਰੀਕੋਜ਼ ਵੇਨਸ ਮੀਨਸ ਤੁਸੀਂ ਕਿਤੇ ਨਾ ਕਿਤੇ ਸਟਕ ਹੋ। ਭਾਵੇਂ ਤੁਸੀਂ ਆਪਣੇ ਆਪ ਨੂੰ ਕਲੇਸ਼ੀ ਨਾਲ ਸਟਕ ਮਹਿਸੂਸ ਕਰਦੇ ਹੋ, ਭਾਵੇਂ ਤੁਸੀਂ ਆਪਣੇ ਆਪ ਨੂੰ ਕਿਸੇ ਸਿਚੁਏਸ਼ਨ ਦੇ ਵਿੱਚ ਸਟਕ ਮਹਿਸੂਸ ਕਰਦੇ ਹੋ, ਭਾਵੇਂ ਤੁਸੀਂ ਕਿਸੇ ਕੰਮ ਦੇ ਵਿੱਚ ਸਟਕ ਮਹਿਸੂਸ ਕਰਦੇ ਹੋ, ਭਾਵੇਂ ਆਪਣੀ ਜੌਬ ਵਿੱਚ ਸਟਕ ਮਹਿਸੂਸ ਕਰਦੇ ਹੋ, ਜਿੱਥੇ ਵੀ ਤੁਸੀਂ ਕਿਤੇ ਸਟਕ ਹੈਗੇ ਹੋ, ਵੈਰੀਕੋਜ਼ ਵੇਨਸ। ਓਕੇ ਜੀ, take care of yourself. ਕਿੱਦਾਂ ਸਮਝਣਾ ਕਿ ਸਟਕ ਕਾਦੇ ਵਿੱਚ ਹੋ? ਪਹਿਲੀ reel, self love breathing practice. ਸੋ ਪਹਿਲਾਂ ਤੇ ਉਹ ਸ਼ੁਰੂ ਕਰੋ ਤੇ ਉਹਦੇ ਨਾਲ ਨਾਲ ਫਿਰ ਆਪਾਂ ਅਨਸਟਕ ਕਿੱਦਾਂ ਹੋਣਾ, ਉਹਦੇ ਵੀ ਬਹੁਤ ਸਾਰੇ ਤਰੀਕੇ ਨੇ, ਮੈਂ ਤੁਹਾਨੂੰ ਅਗਲੀ ਰੀਲ ਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੀ। ਪਰ ਐਟਲੀਸਟ ਤੁਹਾਨੂੰ ਹੁਣ ਇਹ ਪਤਾ ਲੱਗ ਗਿਆ ਕਿ ਵੈਰੀਕੋਜ਼ ਵੇਨਸ ਜਿਹੜੀਆਂ ਹੈਗੀਆਂ ਨਾ, ਇਹ ਤੁਹਾਡੀ ਫਿਜ਼ੀਕਲ ਅਲਾਮਤ, ਸਰੀਰਕ ਅਲਾਮਤ ਘੱਟ ਆ ਇਹ ਹੈ। ਠੀਕ ਹੈ ਜੀ, ਪਹਿਲੀ ਰੀਲ ਸ਼ੁਰੂ ਕਰ ਲਓ ਪਹਿਲਾਂ, ਜੇ ਹਾਲੇ ਨਹੀਂ ਸ਼ੁਰੂ ਕੀਤੀ ਹੋਈ। Self love breathing practice, self love breathing practice. Good.